ਕੀ ਕੀ ਨਵਾਂ ਆ ਰਿਹਾ ਦੁਬਈ ਦੇ ਅੰਦਰ ਜੋ ਤੁਹਾਨੂੰ ਲੱਗਦਾ ਹੈ ਕਿ ਇਹਦੀ ਡਿਮਾਂਡ ਵਧੂਗੀ? ਜਿਵੇਂ ਰੈਸਲ ਖੇਮਾ ਵਾਲਾ ਏਅਰਪੋਰਟ ਦੀ ਆਪਾਂ ਗੱਲ ਕਰਦੇ ਹਾਂ, ਮੈਂ ਸਿਡਨੀ ਗਿਆ, ਉੱਥੇ ਵੀ ਲੋਕ ਕਹਿ ਰਹੇ ਆ ਕਿ ਏਅਰਪੋਰਟ ਦੇ ਸਰਾਊਂਡਿੰਗ Property ਦੇ ਰੇਟ ਬਹੁਤ ਵੱਧ ਜਾਣੇ ਆ, ਕਸੀਨੋ ਆ ਰਿਹਾ ਜੀ, ਇੱਥੇ ਰੇਟ ਬਹੁਤ ਵੱਧ ਜਾਣੇ ਆ। ਇਸੇ ਤਰ੍ਹਾਂ ਦਾ ਦੁਬਈ ਦੇ ਅੰਦਰ ਨਵਾਂ ਕੀ ਆ ਰਿਹਾ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਰੀਅਲ ਅਸਟੇਟ ਦੇ ਅੰਦਰ ਬੂਮ ਲੈ ਕੇ ਆਊਗਾ?
ਸੋ UAE ਦੇ ਵਿੱਚ, UAE is a country, ਤੁਹਾਨੂੰ ਪਤਾ ਹੈ ਨਾ, ਯੂਨਾਈਟਿਡ ਅਰਬ ਐਮੀਰੇਟਸ, ਤਾਂ ਇਹਦੇ ਵਿੱਚ ਸੱਤ 7 ਐਮੀਰੇਟਸ ਆ, 7 ਸਟੇਟਸ ਆ।
Seven Emirates ਹੈਗੇ ਆ।
ਇਹਨਾਂ 7 ਦੇ ਵਿੱਚੋਂ ਤਿੰਨ ਸਭ ਤੋਂ ਜ਼ਿਆਦਾ ਬੂਮਿੰਗ ਹੈ, which is Abu Dhabi, Dubai and Ras Al Khaimah. Ras Al Khaimah ਚ ਕਸੀਨੋ ਆ ਰਿਹਾ, ਵਿਨ ਕਸੀਨੋ, ਜੋ ਕਿ ਦੁਨੀਆ ਦਾ one of the biggest casino ਬਣ ਜਾ ਰਿਹਾ ਪ੍ਰਾਈਵੇਟ ਬੀਚ ਐਕਸੈਸ ਦੇ ਨਾਲ। US ਦੀ ਬ੍ਰਾਂਚ ਹੈਗੀ ਇਹ, ਵੇਗਸ ਤੋਂ ਆ ਰਹੀ ਹੈਗੀ। It's a luxury hotel and resort chain. ਤਾਂ ਅਰਾਊਂਡ 4 ਬਿਲੀਅਨ US dollar the project ਹੈ ਉਹ, ਐਂਡ 2027 ਚ ਹੈਂਡਓਵਰ ਹੈ ਹੋ ਰਿਹਾ ਹੈਗਾ ਹੁਣ 1.5 ਸਾਲ ਦੇ ਵਿੱਚ ਵਿੱਚ। ਤਾਂ ਆਲਰੇਡੀ ਬਿਲਡਿੰਗ ਰੈਡੀ ਹੋ ਚੁੱਕੀ ਹੈ। ਤਾਂ ਉਹਦੇ ਆਸ-ਪਾਸ ਪ੍ਰਾਪਰਟੀਆਂ ਬਹੁਤ ਐਪਰੀਸ਼ੀਏਟ ਹੋਈਆਂ ਪਿਛਲੇ 2 ਸਾਲ 'ਚ ਤੇ ਅਗਲੇ 2-3 ਸਾਲ 'ਚ ਹੋਣੀਆਂ ਵੀ ਹੈ, ਕਿਉਂਕਿ ਹਜੇ ਉਹ ਪ੍ਰੋਜੈਕਟ ਐਸਟੈਬਲਿਸ਼ ਨਹੀਂ ਹੋਇਆਗਾ, ਹਜੇ ਵੀ ਅੰਡਰ ਕੰਸਟਰਕਸ਼ਨ ਹੈ ਉਹ, ਹਨਾ। ਤੇ ਉੱਥੇ ਜਦੋਂ ਉਹ ਪ੍ਰੋਜੈਕਟ ਵਿਕਣੇ ਸ਼ੁਰੂ ਹੋਏ ਸੀਗੇ, ਉਦੋਂ ਪ੍ਰਾਈਸ ਪਰ ਸਕੁਆਇਰ ਫੀਟ ਸੀਗਾ ਅਰਾਊਂਡ 1500 ਦਰਾਮ।
ਠੀਕ ਹੈ।
ਹੁਣ ਉੱਥੇ ਪਹੁੰਚ ਚੁੱਕਿਆ ਹੈਗਾ 3500 ਦਰਾਮ। ਪਿਛਲੇ 2 ਸਾਲਾਂ 'ਚ ਮੇਰੇ ਅੱਖਾਂ ਦੇ ਸਾਹਮਣੇ ਹੈ। ਮੈਂ 1500 ਦਰਾਮ ਪਰ ਸਕੁਆਇਰ ਫੀਟ 'ਚ ਵੀ Property ਉੱਥੇ ਵੇਚੀ ਹੈਗੀ, ਹੁਣ ਮੈਂ 3500 ਦਰਾਮ ਪਰ ਸਕੁਆਇਰ ਫੀਟ 'ਚ ਵੀ ਵੇਚ ਰਹੀ ਹਾਂ, ਐਂਡ I can guarantee ਅਗਲੇ 4 ਸਾਲਾਂ ਬਾਅਦ ਮੈਂ ਉੱਥੇ 7000 8000 ਦਰਾਮ ਪਰ ਸਕੁਆਇਰ ਫੀਟ ਵੀ ਵੇਚਾਂਗੀ।
24 ਮਹੀਨਿਆਂ ਚ ਮੋਰ ਦੈਨ ਡਬਲ ਹੋ ਗਿਆ।
ਐਗਜ਼ੈਕਟਲੀ। ਬਟ ਇਹ ਨਾ ਉਹੀ ਨਾ, ਮਤਲਬ ਤੁੱਕਾ, ਮਤਲਬ ਜੂਆ ਹੈ ਇਹ, like it's a risk as well. ਜੇ ਜਿਹੜਾ ਬੰਦਾ ਇਨਵੈਸਟਰ ਹੈਗਾ, ਉਹ ਰਿਸਕ ਲੈ ਲੈਣਗੇ। ਹੁਣ ਬਹੁਤ ਸਾਰੇ ਸਾਡੇ ਇਨਵੈਸਟਰਸ ਡਰ ਕੇ ਜਿਨ੍ਹਾਂ ਨੇ ਬਾਈ ਨਹੀਂ ਕੀਤੀ, ਇਹ ਸੋਚ ਕੇ ਕਿ ਦੁਬਈ ਤੋਂ ਤਾਂ 1 ਘੰਟੇ ਦੀ ਡਰਾਈਵ ਹੈ, ਕੌਣ ਜਾਏਗਾ, ਉਹ ਫਲॉਪ ਹੋ ਜਾਣਾ ਹੈਗਾ। ਜਿਨ੍ਹਾਂ ਨੇ ਉਹ ਸੋਚ ਲਿਆ, ਉਹ ਰਹਿ ਗਏ, they miss the boat, ਹੈ ਨਾ। ਹੁਣ ਉਹ ਟੂ ਲੇਟ ਹੋ ਗਿਆ। ਐਦਾਂ ਹੀ ਹੁਣ ਦੁਬਈ ਦੇ ਵਿੱਚ ਏਅਰਪੋਰਟ ਆ ਰਿਹਾ, ਅਲ ਮਕਤੂਮ ਇੰਟਰਨੈਸ਼ਨਲ ਏਅਰਪੋਰਟ, ਜੋ ਕਿ ਦੁਨੀਆ ਦਾ ਸਭ ਤੋਂ ਵੱਡਾ ਏਅਰਪੋਰਟ ਬਣਨ ਜਾ ਰਿਹਾ ਹੈਗਾ। 2032 ਦੇ ਵਿੱਚ ਬਣ ਕੇ ਉਹਨੇ ਰੈਡੀ ਹੋ ਜਾਣਾ। ਤੇ ਉਹ ਏਅਰਪੋਰਟ ਦੇ ਆਸ-ਪਾਸ ਅੱਜ ਤੋਂ 2-3 ਸਾਲ ਪਹਿਲੇ, 3 ਸਾਲ ਪਹਿਲੇ ਦੀ ਗੱਲ ਹੈ, ਉੱਥੇ ਪ੍ਰਾਈਸ ਪਰ ਸਕੁਆਇਰ ਫੁੱਟ ਹੁੰਦਾ ਸੀਗਾ 800 ਦਰਾਮ price per square feet. ਹੁਣ ਉੱਥੇ ਪਹੁੰਚ ਚੁੱਕਿਆ 1400 ਦਰਾਮ price per square feet. ਤੇ ਉਹ ਦੇਖੋ, ਹੁਣ 3 ਸਾਲ ਬਾਅਦ ਉਹਦੇ ਆਲਮੋਸਟ ਡਬਲ ਹੋ ਚੁੱਕਿਆ ਹੈਗਾ ਉਹ। ਅਗਲੇ, I would say ਕਿ ਅਗਲੇ 5-6 ਸਾਲਾਂ 'ਚ ਜਦੋਂ ਨੂੰ ਏਅਰਪੋਰਟ ਕੰਪਲੀਟ ਹੋਣਾਗਾ, ਘੱਟ ਤੋਂ ਘੱਟ ਉਹ 2500 ਦਰਮ ਪਰ ਸਕੁਆਇਰ ਫੀਟ ਪਹੁੰਚ ਜਾਏਗਾ। ਸੇਮ then third ਜਿਹੜਾ ਆਪਾਂ ਗੱਲ ਕੀਤੀ ਸੀਗੀ ਅਬੂ ਧਾਬੀ। ਅਬੂ ਧਾਬੀ 'ਚ ਵੈਸੇ ਐਵਰੀਬਡੀ ਨੋਜ਼ ਕਿ ਉਹ ਉੱਥੇ ਡਿਜ਼ਨੀ ਵਰਲਡ ਆ ਰਿਹਾ। I don't know ਜੇ ਤੁਹਾਨੂੰ ਪਤਾ ਹੈ ਉੱਥੇ।
ਹਾਂਜੀ।
ਹਾਂ, ਡਿਜ਼ਨੀ ਵਰਲਡ ਆ ਰਿਹਾ ਹੈਗਾ। ਸੋ ਉਹ ਬਹੁਤ ਵੱਡਾ ਟੂਰਿਸਟ ਅਟਰੈਕਸ਼ਨ ਹੋਣ ਵਾਲਾ ਹੈ। ਉੱਥੇ F1 ਵੀ ਹੁੰਦਾ ਹੈਗਾ, ਫਰਾਰੀ ਵਰਲਡ ਵੀ ਹੈਗਾ ਉੱਥੇ, ਕਾਫੀ ਸਪੋਰਟਸ ਐਕਟੀਵਿਟੀਜ਼ ਹੁੰਦੀਆਂ ਹੈਗੀਆਂ। ਤੇ ਉੱਥੇ ਵੀ ਸੇਮ ਕਨਸੈਪਟ ਹੈ। ਰਾਈਟ now ਉੱਥੇ ਪ੍ਰਾਈਸ ਪਰ ਸਕੁਆਇਰ ਫੀਟ ਹੈਗਾ ਅਰਾਊਂਡ 2000, ਬਟ ਜਦੋਂ ਡਿਜ਼ਨੀਲੈਂਡ ਰੈਡੀ ਹੋ ਗਿਆ, ਉਦੋਂ I would say ਕਿ ਅਰਾਊਂਡ 4000 5000 ਦਰਮ ਪਰ ਸਕੁਅਰ ਫੀਟ ਈਜ਼ੀਲੀ ਹੋ ਜਾਣਾ। ਤਾਂ I would say ਕਿ ਜੇ ਕੋਈ ਇਨਵੈਸਟਰ ਦੁਬਈ ਇਨਵੈਸਟ ਕਰਨ ਦਾ ਸੋਚ ਰਿਹਾ, these three locations near the Al Maktoum International Airport, Wynn Casino ਦੇ ਆਸ-ਪਾਸ ਜਾਂ ਫਿਰ ਅਬੂ ਧਾਬੀ ਚ ਇਨਵੈਸਟ ਕਰਨਾ ਚਾਹੀਦਾ।
ਇਸ ਹਿਸਾਬ ਨਾਲ ਤਾਂ ਮਨਪ੍ਰੀਤ, ਜੇਕਰ ਬੰਦਾ ਇਨਵੈਸਟਮੈਂਟ ਦੇ ਪਰਪਸ ਲਈ ਇਨਵੈਸਟ ਕਰ ਰਿਹਾ ਤਾਂ ਪ੍ਰੀ ਲਾਂਚ ਮੇਰੇ ਖਿਆਲ ਸਭ ਤੋਂ ਬੈਸਟ ਹੋਊਗਾ।
ਹਾਂਜੀ, absolutely, and new upcoming locations ਭਾਜੀ, ਕਿਉਂਕਿ ਹੁਣ ਡਾਊਨਟਾਊਨ ਜੋ ਬੁਰਜ ਖਲੀਫਾ, ਬਿਜ਼ਨਸ ਬੇ, ਬੁਰਜ ਖਲੀਫਾ ਜਿੱਥੇ ਆਪਾਂ ਬੈਠੇ ਹਾਂ, ਹਨਾ, ਲੋਕਾਂ ਜਦੋਂ ਕੋਈ ਟੂਰਿਸਟ ਆਂਦਾ ਨਾ, ਟੂਰਿਸਟ ਇਹੀ ਲੋਕੇਸ਼ਨ ਤੇ ਆਂਦਾ, ਡਾਊਨਟਾਊਨ, ਬੁਰਜ ਖਲੀਫਾ, ਬਿਜ਼ਨਸ ਬੇ, ਹਨਾ। ਤੁਸੀਂ ਸੋਚੋਗੇ ਬਸ ਇੱਥੇ ਹੀ ਖਰੀਦਣੀ ਹੈ Property। ਜਦੋਂ ਮੈਂ ਆਪਣੀ ਪਹਿਲੀ Property ਖਰੀਦੀ ਹੈਗੀ, ਮੈਂ ਵੀ ਆਪਣੀ ਪਹਿਲੀ Property ਇੱਥੇ ਹੀ ਖਰੀਦੀ ਸੀਗੀ, ਇਹ ਸੋਚ ਕੇ ਕਿ ਡਾਊਨਟਾਊਨ ਹੈ, ਬੁਰਜ ਖਲੀਫਾ, ਇੱਥੇ ਮੇਰੀ Property ਨੇ ਬਹੁਤ ਐਪਰੀਸ਼ੀਏਟ ਹੋਣਾ। ਪਰ ਸੱਚੀ ਦੱਸਾਂ, ਮੈਂ 1.5 ਮਿਲੀਅਨ ਦੀ ਖਰੀਦੀ ਸੀਗੀ, ਹੁਣ ਉਹ ਆਲਮੋਸਟ 3 ਸਾਲ, 3-4 ਸਾਲ ਬਾਅਦ 1.6 ਮਿਲੀਅਨ ਦੀ ਵਿਕ ਰਹੀ ਹੈ। ਲੱਖ ਦਰਮ ਮੈਂ ਪ੍ਰੋਫਿਟ ਕਮਾ ਰਹੀ ਹੈਗੀ 3-4 ਸਾਲਾਂ 'ਚ। ਮੈਂ ਪ੍ਰੋਫਿਟ ਨਹੀਂ ਕਮਾਇਆ ਉਹਦੇ 'ਚ ਬੇਸਿਕਲੀ, ਲੱਖ ਦਰਮ ਕੁਝ ਵੀ ਨਹੀਂ ਹੁੰਦਾਗਾ। ਉਹੀ ਜੇ ਮੈਂ ਕਿਤੇ ਅਪਕਮਿੰਗ ਲੋਕੇਸ਼ਨ ਤੇ ਖਰੀਦਦੀ ਹੈ ਨਾ, ਮੈਂ ਆਪਣਾ ਦਿਮਾਗ ਲਗਾਉਂਦੀ, ਕਿਉਂਕਿ ਜਦੋਂ ਮੈਂ ਉਹ Property ਖਰੀਦੀ ਸੀਗੀ ਉਦੋਂ ਮੈਂ ਐਨਾਲਾਈਜ਼ ਨਹੀਂ ਕਰ ਪਾਈ। ਉਦੋਂ ਮੈਨੂੰ ਇੱਦਾਂ ਲੱਗਦਾ ਸੀਗਾ ਕਿ ਡਾਊਨਟਾਊਨ ਦੇ ਲਾਗੇ ਛਾਗੇ Property ਖਰੀਦੂੰਗੀ ਤਾਂ ਮੈਨੂੰ ਬਹੁਤ ਫਾਇਦਾ ਹੋਣਾ ਕਿਉਂਕਿ ਬੁਰਜ ਖਲੀਫਾ ਉੱਥੇ ਹੈ ਨਾ। ਬਟ ਉੱਥੇ ਫਾਇਦਾ ਹੁੰਦਾ ਮੈਨੂੰ ਜੇ ਅੱਜ ਤੋਂ ਮੈਂ 10 ਸਾਲ ਪਹਿਲੇ ਜਾਂ 15 ਸਾਲ ਪਹਿਲੇ Property ਖਰੀਦੀ। ਹੁਣ ਉਹ ਆਲਰੇਡੀ ਮਤਲਬ ਮਾਰਕੀਟ ਮੈਚੁਰ ਹੋ ਚੁੱਕੀ ਹੈ ਬਿਜ਼ਨਸ ਬੇ ਡਾਊਨਟਾਊਨ ਦੀ, ਉੱਥੇ ਕੋਈ ਪਲਾਟ ਖਾਲੀ ਨਹੀਂ ਰਹਿ ਚੁੱਕਿਆ, ਸਭ ਵਿਕ ਚੁੱਕੇ ਹੈਗੇ। ਇਹੀ ਜੇ ਮੈਂ ਹੁਣ ਦੁਬਈ ਸਾਊਥ ਚ ਖਰੀਦਾਂ ਜਾਂ ਫਿਰ ਕਸੀਨੋ ਦੇ ਲਾਗੇ ਖਰੀਦਾਂ ਔਰ 3 ਸਾਲ ਬਾਅਦ ਵੇਚਾਂ, ਮੈਨੂੰ almost 50, 60, 70, could be more than that। ਮੈਂ ਇਹ ਨਹੀਂ ਕਹਿ ਰਹੀ ਕਿ ਉਹ ਵੱਧ ਨਹੀਂ ਸਕਦਾ, ਲੋਕਾਂ ਨੇ 100-100% ਵੀ ਐਪਰੀਸ਼ੀਏਸ਼ਨ ਕਮਾਇਆ ਹੈਗਾ, ਬਟ ਐਵਰੇਜ 50 60% ਈਜ਼ੀਲੀ ਮੈਂ ਕਮਾ ਸਕਦੀ ਸੀਗੀ।